ਨਹੀਂ ਪਤਾ, ਉਹ ਵਾਲਾ ਕਹਿੰਦਾ ਵੀ ਹੌਲੀ ਚਲਾਈ ਚੱਲੋ, ਵੀ ਪਹਿਲਾਂ ਵੀ ਚੱਲਦੀ ਸੀ।
ਹਾਂ
ਸਭ ਤੋਂ ਪਹਿਲਾਂ ਕੰਮ ਚੱਲਦਾ ਬਲੋਰ ਤੋਂ, ਜੇ ਆਪਣੀ ਹਵਾ ਵੱਧ ਹੈ ਵਾਪਸੀ 'ਚ ਦਾਣੇ ਆ ਰਹੇ।
ਹਾਂ, ਸਾਡੀਆਂ ਅਗਲੇ ਸੀਜ਼ਨ ਅਸੀਂ ਥ੍ਰੈਸ਼ਰ ਵੀ ਪਾ ਦਾਂਗੇ, ਸਾਰਾ ਕੁਝ ਰੱਖ ਕੇ। ਇੱਕ ਤਾਂ ਸਾਡੀ ਬਾਸਕਟ ਸੈੱਟ ਕਰ ਜੀ, ਇੱਕ ਸਾਡੀਆਂ ਸੀਪਾਂ ਸੈੱਟ।
ਹਾਂਜੀ ਹਾਂਜੀ। ਤੇ ਵਿਸ਼ਾਲ ਕਰਤਾਰ, ਇਹਨਾਂ ਦੇ ਵੱਡੀ ਸਟਾਕ ਦੀਆਂ ਕਰੈਂਕਾਂ ਹੋ ਗਈਆਂ ਨੇ ਜੀ।
ਹਾਂ, ਜਿੰਨੇ ਵੀ ਇਹਨਾਂ ਨੂੰ ਐਤੀ ਰਿਪੇਅਰਾਂ ਕਰੀਆਂ ਸੀਗੀਆਂ।
ਹਾਂਜੀ ਹਾਂ, ਵਧੀਆ ਜੀ, ਠੀਕ ਠਾਕ।
ਕੀ ਹਾਲ ਨੂੰ? ਹੋਰ ਵਧੀਆ, ਕਿਵੇਂ ਚੱਲਦਾ ਕੰਮ ਸੀਜ਼ਨ ਦਾ?
ਹਾਂਜੀ ਹਾਂ, ਬਸ ਸੋਹਣਾ ਚੱਲਦਾ ਜੀ।
ਠੀਕ ਆ। ਇਹ ਮੈਨੂੰ ਆਪਣੀ ਕਿਹੜਾ ਮਾਡਲ ਆ ਮਸ਼ੀਨ?
ਇਹ ਪੰਜ ਹੈ।
ਦੋ ਹਜ਼ਾਰ ਪੰਜ ਮਾਡਲ ਆ। ਕਿਹੜੇ ਗੇਅਰ 'ਚ ਤੁਰੀ ਜਾਂਦੀ ਆ ਹੁਣ? ਇਹ ਦੂਜੇ ਤੇ ਯਾਰ, ਤੇ ਤੋਰਾ ਤਾਂ ਬਹੁਤ ਆ ਫਿਰ।
ਹਾਂਜੀ ਹਾਂ, ਤੋਰੇ ਤਾਰੇ ਕੋਈ ਪਤਾ ਨਹੀਂ, ਕੋਈ ਸ਼ਿਕਾਇਤ ਨਹੀਂ ਹੈਗੀ ਜੀ, ਤੋਰਾ ਵੀ ਉਦੋਂ ਹੀ ਆਉਂਦਾ।
ਅੱਛਾ,
ਹੁਣ ਜੇ ਦਾਣੇ ਮਾਰਦੇ ਕੋਈ ਸਾਹ ਬਾਕਰ ਤੋਂ ਮਾਰਦੀ ਹੈ, ਫਿਰ ਵਾਲਾ ਤੁਰ ਨਹੀਂ ਦਿੰਦਾ।
ਹਾਂ
ਹੁਣ ਆਪਾਂ ਉਰੇ ਖੜੇ ਆ, ਬਾਪੂ ਨੇ ਦੋ ਵਾਰੀ ਦੇਖ ਲਿਆ, ਜੇ ਹੁਣ ਨਹੀਂ ਮਾਰਦੀ ਤਾਂ ਆਪਾਂ ਖੜੇ ਆ, ਨਹੀਂ ਬੰਦਾ ਪਹਿਲਾਂ ਹੀ ਡਰ ਕੇ ਉੱਠ ਖੜਦਾ ਵੀ ਯਾਰ ਦਾਣੇ ਆ ਗਏ ਹੋਣਗੇ ਤਾਂ ਦੇਖਦਾ।
ਠੀਕ ਆ, ਦਾ ਸਹੀ ਗੱਲ ਆ। ਅੱਛਾ, ਮੈਨੂੰ ਇਹਦਾ ਜਾਨੀ ਫਿਰ ਤੇਰੀ ਆਪਦੀ ਰਿਪੇਅਰ ਕਰੀ ਵੀ ਆ?
ਹਾਂਜੀ ਹਾਂ,
ਅੱਛਾ,
ਬਾਈ ਇਹਦੇ ਮਤਲਬ ਕਣਕ 'ਚ ਦੋਨੇ ਸੀਜ਼ਨਾਂ ਤੋਂ ਲਾਏ ਬਿਨਾਂ ਪਤਾ ਨਹੀਂ ਲੱਗਦਾ ਹੁੰਦਾ ਜੀ।
ਠੀਕ ਆ।
ਕਣਕ ਜਿਹਦੇ ਚੌਦਾਂ ਦੀ ਪਿਛਲੇ ਵਾਰੀ, ਹੁਣ ਸਤਾਰਾਂ ਦੀ ਚੱਲ ਰਹੀ ਹੈ।
ਹਾਂ, ਅੱਛਾ, ਸਤਾਰਾਂ ਤੋਂ ਚੱਲਦੀ।
ਮੇਨ ਗੇਰੇ ਦਾ ਸਤਾਰਾਂ ਦਾ, ਸਾਹ ਬਾਕਰ ਵਾਲੀ ਪੰਜਾਹ ਦੀ, ਦੂਜੀ ਅਠਾਈ।
ਅੱਛਾ
ਹੁਣ ਜਾਣੀ ਕਿ ਫੇਰ ਅੰਦਾਜ਼ਾ ਹੋ ਗਿਆ ਵੀ ਹਾਂ ਇਹ ਸੋਲਾਂ ਤੇ ਕਣਕ ਤੇ ਚੱਲੂ।
ਅੱਛਾ, ਹੁਣ ਕਣਕ ਵਾਲਾ ਜਿਹੜਾ ਸੀਜ਼ਨ ਦਾ ਸਿਸਟਮ ਹੈ ਉਹ ਇਹ ਸੋਲਾਂ ਤੇ ਚੱਲੂ, ਤੇ ਸੋਲਾਂ ਨਾਲ ਇਹਨੂੰ ਸਟਾਕ ਵੱਧ ਜਾਂਦੀ ਆ ਘੱਟ ਜਾਂਦੀ ਆ?
ਹਾਂਜੀ ਹਾਂ, ਮਤਲਬ ਗੇੜਾ ਹੋਰ ਘੱਟ ਜੂ, ਹੁਣ ਸਤਾਰਾਂ ਤੇ ਘਟਾਇਆ। ਨਾਲੇ ਇਹ ਵੀ ਮਸ਼ੀਨ ਨੂੰ ਕੋਈ ਇਹ ਅੰਦਾਜ਼ਾ ਨਹੀਂ ਹੈਗਾ ਵੀ ਤੋਰਾ ਬੜਾ ਮਾਰਦੀ
ਠੀਕ ਆ,
ਵੀ ਹੁਣ ਅੱਧੇ ਜੇ ਕਿਸੇ ਨੂੰ ਕਹਿੰਦਾ ਪੰਦਰਾਂ ਦੀ ਪਾਲੋ, ਵਾਲਾ ਕਹਿੰਦਾ ਭੰਨ ਤੋੜ ਕਰੂਗੀ।
ਜਿਹੜੀ ਹਾਂ
ਉਹ ਜਦੋਂ ਸੈਟਿੰਗ ਨਹੀਂ ਹੈਗੀ ਉਹਨੇ ਕਰਨੀ ਉਹ ਕਰਨੀ ਹੈ ਜੀ।
ਠੀਕ ਆ,
ਹੁਣ ਕਿਸ਼ਤੀਆਂ ਦੀ ਚਾਲ ਨਹੀਂ ਸਹੀ, ਬੈੱਡ ਦੀ ਚਾਲ ਨਹੀਂ ਸਹੀ, ਉਹ ਸਾਰੀਆਂ ਚਾਲਾਂ ਬਰਾਬਰ ਚਾਹੀਦੀਆਂ ਨੇ, ਪੌਣਾ ਪੌਣਾ ਇੰਚ।
ਠੀਕ ਆ,
ਉਹ ਅਗਲੇ ਨੂੰ ਹੁਣ ਨਹੀਂ ਪਤਾ ਹੁੰਦਾ।
ਠੀਕ ਆ।
ਹੁਣ ਤੁਸੀਂ ਪਰਸੋਂ ਚੌਥੇ ਜਿਹੜੀ ਵੀਡੀਓ ਬਣਾਈ ਆ, ਉਹਦੇ ਵਾਲਾ ਕਰਦਾ ਸੀ ਵੀ ਬਾਈ ਕਿੱਲੇ ਨਹੀਂ ਵੱਢੇ ਜਾਂਦੇ।
ਹਾਂ,
ਹੁਣ ਜਿਨ੍ਹਾਂ ਤੋਂ ਵੱਢੇ ਜਾਂਦੇ ਨੇ, ਆਪਾਂ ਇਹ ਕਹਿੰਦੇ ਵੀ ਆਪਾਂ ਭਾਈ ਤੁਹਾਡੇ ਨਾਲ ਰਲਣਾ ਨਹੀਂ ਚਾਹੁੰਦੇ, ਤੁਸੀਂ ਸਾਡੇ ਨਾਲ ਰਲ ਨਹੀਂ ਸਕਦੇ।
ਮੈਨੂੰ ਹੁਣ ਆਹ ਤੋਰਾ ਮਸ਼ੀਨ ਤੁਰੇ ਕਿਉਂ ਨਹੀਂ ਵੱਢੂਗੀ ਵੀਹ ਕਿੱਲੇ?
ਹਾਂਜੀ ਹਾਂ, ਵੜਦੀ ਹੈ ਜੀ, ਕੋਈ ਚੱਕਰ ਨਹੀਂ। ਕੱਲ ਅਸੀਂ ਸਾਢੇ ਗਿਆਰਾਂ ਮਸ਼ੀਨ ਚਲਾਈ ਹੈ ਤੇ ਸਾਢੇ ਅੱਠ ਵਜੇ ਬੰਦ ਕਰੀ ਹੈ।
ਹਾਂ ਠੀਕ ਆ,
ਬਾਨਵੇਂ ਤਰਾਨਵੇਂ ਵਿੱਘੇ ਤੋਂ ਵੱਢੇ, ਨਾਲੇ ਤਿੰਨ ਨਾਲੇ ਤਿੰਨ ਇੱਕ ਥਾਂ ਟਰਾਲੀ ਆਈ ਨਹੀਂ ਸੀ, ਵੀਹ ਪੱਚੀ ਮਿੰਟ ਖੜੇ ਰਹੇ ਆ।
ਬਾਰਾਂ ਅਠਾਰਾਂ ਉੱਨੀ ਕਿੱਲੇ ਹੋ ਗਏ ਕਿਸਾਨ ਦੇ। ਹਾਂ ਠੀਕ ਆ।
ਤੇ ਪਹਿਲਾਂ ਜਿਹੜਾ ਟਰੈਕਟਰ ਆਇਆ ਉਹਦਾ ਟਾਇਰ ਪੈਂਚਰ ਹੋ ਗਿਆ ਤੇ ਉਹ ਦੂ ਉਹ ਪੈਂਚਰ ਲਵਾਉਣ ਚੱਲ ਕੇ, ਦੂਜੀ ਆਈ ਨਾ।
ਅੱਛਾ, ਠੀਕ ਆ।
ਫਿਰ ਵੀ ਇੰਨਾ ਫਰਕ ਆ।
ਉਹ ਫਿਰ ਉਹੀ ਤਾਂ ਗੱਲ ਆ, ਹੁਣ ਆਪਾਂ ਖੜੇ ਆਗੇ, ਉਹ ਲਾਣੇਦਾਰ ਨੇ ਦੋ ਤਿੰਨ ਵਾਰੀ ਦਾਣੇ ਚੈੱਕ ਕਰ ਲਏ, ਉਹ ਟਰੈਕਟਰ ਤੇ ਬਹਿ ਗਿਆ ਟੈਕ ਵੀ।
ਟਰੈਕਟਰ ਤੇ ਬਹਿ ਗਿਆ ਜਾ ਕੇ,
ਹਾਂ,
ਨਾਲੇ ਉਹ ਇੰਨਾ ਨਹੀਂ ਉਹਦਾ ਇਹ ਨਹੀਂ ਪਤਾ ਕਿੱਥੋਂ ਆਉਂਦਾ।
ਅੱਛਾ,
ਉਹ ਤੁਸੀਂ ਗੱਲਾਂ ਬਾਤਾਂ ਦੇਖ ਲਿਆ ਉਹ ਪਹਿਲਾਂ, ਉਹ ਹੈ ਹੀ ਇਹੋ ਜਿਹੀ, ਉਹਦਾ ਇਹ ਨਹੀਂ ਪਤਾ ਕੀ ਕਹਿ
ਹਾਂ ਹਾਂ ਹਾਂ, ਠੀਕ ਆ।
ਇਹ ਚਾਹੀਦੀ ਆ ਸੰਦ, ਆਹ ਚਾਲ ਚੱਲੀ ਜਾਵੇ, ਕਿਉਂ ਨਹੀਂ ਵੀਹ ਬਾਈ ਕਿੱਲੇ ਵੱਢੂਗੀ।
ਆਰਾਮ ਨਾਲ ਵੱਢਦੀ ਹੈ। ਹੁਣ ਆਪਣੇ ਜਿਹੜੇ ਬੰਦਿਆਂ ਨੂੰ ਦੱਸ ਕੇ ਕੰਮ ਕਰਾਇਆ ਨਾ, ਵੀਡੀਓ ਦੇਖਣਗੇ ਤਾਂ ਜ਼ਰੂਰ ਹਾਜ਼ਰੀ ਲਵਾਉਣਗੇ।
ਹਾਂ ਠੀਕ,
ਮਿਸਾਲਾਂ ਜਿਨ੍ਹਾਂ ਨੇ ਪਿਛਲੀ ਵਾਰੀ ਨਹੀਂ ਤੁਰੀਆਂ, ਦੂਜੇ ਅੱਧੇ ਅੱਧੇ ਤੇ ਚੱਲੀਆਂ ਨੇ।
ਹਾਂ
ਬੰਦੇ ਨੇ ਰਾਤ ਵੀ ਫੋਨ ਤੇ ਦੱਸਿਆ, ਕਹਿੰਦਾ ਬਾਈ ਵੀਹ ਤੋਂ ਪਲੱਸ ਵੱਢਦੇ ਰਹੇ, ਕਹਿੰਦਾ ਅੱਗੇ ਸਾਡੀ ਮਸ਼ੀਨ ਨੇ ਤੋਰਾ ਨਹੀਂ ਲਿਆ।
ਠੀਕ ਹੈ। ਅੱਛਾ, ਜਿੰਨੇ ਵੀ ਇਹਨਾਂ ਨੂੰ ਐਤਕੀ ਰਿਪੇਅਰਾਂ ਕਰੀਆਂ ਸੀਗੀਆਂ, ਉਹਨਾਂ ਦੇ ਆਏ ਹੋਣਗੇ ਸਾਰਿਆਂ ਦੇ ਫੋਨ।
ਹਾਂਜੀ ਹਾਂ, ਬਹੁਤ ਵਧੀਆ ਜੀ, ਕਿਸੇ ਦਾ ਲਾਂਭਾ ਨਹੀਂ ਆਇਆ ਹੈਗਾ ਇੱਕ ਪਰਸੈਂਟ ਵੀ, ਵੀ ਕਿਸੇ ਨੇ ਐ ਕਹਤਾ ਉਹ ਵੀ ਜਰਾ ਸਾਨੂੰ ਆਹ ਐ ਕਰਨਾ ਪੈ ਗਿਆ, ਆਹ ਐ ਕਰਨਾ ਪੈ ਗਿਆ। ਜਿੱਥੇ ਕਰੇ ਆਏ ਮੁੜ ਕੇ ਛੇੜਨ ਦੀ ਲੋੜ ਨਹੀਂ ਪਈ
ਅੱਠ ਦਸ ਬੰਦਿਆਂ ਦਾ Nannu ਤੇਰਿਆਂ ਦੇ ਮੈਨੂੰ ਵੀ ਫੋਨ ਆਏ ਨੇ ਵੀ ਅਸੀਂ Nannu ਇਹ ਗੱਲ ਕਹਿਤੀ ਵੀ ਸਾਡੀਆਂ ਅਗਲੇ ਸੀਜ਼ਨ ਅਸੀਂ ਥ੍ਰੈਸ਼ਰ ਵੀ ਪਾ ਦਾਂਗੇ, ਸਾਰਾ ਕੁਝ ਰੱਖ ਕੇ, ਇੱਕ ਤਾਂ ਸਾਡੀ ਬਾਸਕਟ ਸੈੱਟ ਕਰ ਜੀ, ਇੱਕ ਸਾਡੀਆਂ ਸੀਪਾਂ ਸੈੱਟ ਕਰ ਜੀ, ਦੋ ਕੰਮ ਕਰ ਜੀ ਸਾਡੇ, ਫਿਰ ਅਸੀਂ ਚਲਾਈ ਚੱਲਾਂਗੇ।
ਹੁਣ। ਹਾਂਜੀ ਹਾਂ, ਹਾਂਜੀ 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 ਹਾਂ,
ਪਰ ਅਸੀਂ ਹੁਣ ਰਿਪੇਅਰ ਕਰੀ ਤੋਂ ਪੂਰੇ ਖੁਸ਼ ਆਂਗੇ।
ਹਾਂਜੀ ਹਾਂ।
ਠੀਕ ਆ, ਉਹ ਤੋਂ ਇਹ ਕੋਈ ਨਹੀਂ, ਦਸ ਪੰਦਰਾਂ ਫੋਨ ਤਾਂ ਦਿਹਾੜੀ 'ਚ ਮੈਨੂੰ ਆਉਂਦੇ ਨੇ ਵੀ ਬਾਈ ਜੀ Nannu ਦਾ ਨੰਬਰ ਦਿਓ ਕਿੰਨਾ ਗਾ।
ਹੁਣ ਆਪਣਾ ਗਰਾਰੀਆਂ ਪਿੱਛੀ ਪਿਛਲੀ ਵੀਡੀਓ ਤੇ ਬਹੁਤ ਫੇਸਬੁੱਕ ਤੇ ਵੀ ਬੰਦੇ ਮੰਦਾ ਚੰਗਾ ਬੋਲੇ ਨੇ।
ਠੀਕ ਆ,
ਹੁਣ ਜਿਹਨੂੰ ਨਹੀਂ ਪਤਾ ਉਹ ਆਲਾ ਕਹਿੰਦਾ ਵੀ ਹੌਲੀ ਚਲਾਈ ਚੱਲੋ, ਵੀ ਪਹਿਲਾਂ ਵੀ ਚੱਲਦੀ ਸੀ।
ਹਾਂ ਠੀਕ ਆ,
ਹੁਣ ਐ ਤਾਂ ਆਪਾਂ ਦਸ ਗਿਆਰਾਂ ਸਾਲਾਂ ਦੇ ਹੁੰਦੇ, ਆਪਾਂ ਨੂੰ ਕੋਈ ਨੁਕਸ ਨਹੀਂ ਪੈਂਦਾ।
ਨਹੀਂ ਪੈਂਦਾ
ਹੁਣ ਕਦੇ ਕਿਸੇ ਦਾ ਬੀਪੀ ਵੱਧ ਗਿਆ, ਕਿਸੇ ਦਾ ਘਟ ਗਿਆ, ਵੀ ਫਿਰ ਆਪਾਂ ਨੂੰ ਕੀ ਹੋ ਗਿਆ?
ਘੱਟ, ਸਹੀ ਗੱਲ ਆ, ਉਹੀ ਤਾਂ।
ਵੀ ਇਹ ਵੀ ਚੀਜ਼ਾਂ ਹੁੰਦੀਆਂ ਨੇ, ਕੋਈ ਪੁਲੀ ਡੂੰਘੀ ਚੱਲਣ ਲੱਗ ਗਈ, ਬੈਲਟ ਵਿੱਚ ਚੱਲਣ ਲੱਗ ਗਈ, ਬਹੁਤ ਫਰਕ ਪੈਂਦਾ ਚੀਜ਼ਾਂ ਦਾ।
ਹਾਂ ਹਾਂ, ਚੱਕਰ ਘੱਟ ਵੱਧ ਜਾਂਦੇ ਨੇ।
ਹੁਣ ਵੱਡੀ ਗੁਰਦਿਆਲ, ਜੱਸੀ ਤੇ ਵਿਸ਼ਾਲ, ਕਰਤਾਰ, ਇਹਨਾਂ ਦੇ ਵੱਡੀ ਸਟਾਕ ਦੀਆਂ ਕਰੈਂਕਾਂ ਆਉਂਦੀਆਂ ਨੇ ਜੀ।
ਹਾਂ ਠੀਕ ਆ।
ਇਹਨਾਂ ਦੇ ਚੱਕਰ ਵਧਾਉਣੇ ਨਹੀਂ, ਘਟਾਉਣੇ ਪੈਂਦੇ ਨੇ ਸਟਾਕ ਆਪਣੇ।
ਅੱਛਾ, ਇਹਨਾਂ ਦੇ ਘਟਾਉਣੇ ਪੈਂਦੇ ਨੇ।
ਇਹਨਾਂ ਦੇ ਚੁਰੰਜਾ ਦੰਦਿਆਂ ਦੀ ਗਰਾਰੀ ਆਉਂਦੀ ਆ ਕੰਪਨੀ ਵੱਲੋਂ।
ਅੱਛਾ
ਜੇ ਦਾਣੇ ਮਾਰਨ ਲੱਗੀ ਤਾਂ ਛਪੰਜਾ ਦੀ ਪਊ।
ਅੱਛਾ, ਛਪੰਜਾ ਦੀ ਪਊ, ਜਿਵੇਂ ਆਪਾਂ ਇਹਨਾਂ ਦੇ
ਆਪਾਂ ਇਹਨਾਂ ਦੇ ਅੜਤਾਲੀ ਦੀ ਪਾ ਲੈਂਦੇ ਹਾਂ, ਪੰਜਾਹ ਦੀ ਪਾ ਲੈਂਦੇ ਹਾਂ, ਉਹਨਾਂ ਦੇ ਘਟਾਉਣੇ ਪੈਣਗੇ।
ਪੰਜਾਹ ਤੋਂ ਅੜਤਾਲੀ। ਅੱਛਾ
ਵੱਡੀ ਵੱਡੀ ਸਟਾਕ ਕਰੈਂਕ ਦੇ ਚੱਕਰ ਘਟਾਉਣੇ ਪੈਂਦੇ ਨੇ, ਜਿਹੜੀ ਛੋਟੀ ਸਟਾਕ ਦੀ ਉਹਦੇ ਵਧਾਉਣੇ ਪੈਂਦੇ ਨੇ।
ਅੱਛਾ ਠੀਕ ਆ।
ਹੁਣ ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਪਹਿਲਾਂ ਇੱਕ ਵੀ ਅੜਤਾਲੀ ਦੀ ਪਾ ਕੇ ਅੜਤਾਲੀ ਦੀ ਕਿਹਾ, ਇਹ ਚੀਜ਼ਾਂ ਸਾਰੀਆਂ ਦੇਖਣੀਆਂ ਪੈਂਦੀਆਂ ਨੇ।
ਹਾਂ, ਸਾਰਾ ਆਪਰੇਸ਼ਨ ਕਰਨਾ ਪੈਂਦਾ।
ਹਾਂਜੀ ਹਾਂ, ਸਭ ਤੋਂ ਪਹਿਲਾਂ ਕੰਮ ਚੱਲਦਾ ਬਲੋਰ ਤੋਂ।
ਹਾਂ
ਜੇ ਆਪਣੀ ਹਵਾ ਵੱਧ ਹੈ, ਵਾਪਸੀ 'ਚ ਦਾਣੇ ਆ ਰਹੇ ਨੇ, ਤਾਂ ਮਸ਼ੀਨ ਸਟਾਪ ਆਕਰਾਂ ਤੋਂ ਦਾਣੇ ਮਾਰਨੋਂ ਹਟਦੀ ਨਹੀਂ, ਕੋਈ ਕੁਛ ਕਰ ਲਓ।
ਠੀਕ ਆ।
ਜਿੰਨਾ ਚਿਰ ਫੂਸ ਵਾਲੇ ਐਲੀਵੇਟਰ 'ਚ ਦਾਣੇ ਆਉਣੋਂ ਨਹੀਂ ਹਟਦੇ, ਓਨਾ ਚਿਰ ਸਟਾਪ ਆਕਰਾਂ ਤੋਂ ਨਹੀਂ ਹਟਦੇ।
ਹਾਂ ਠੀਕ ਆ।
ਕਿਉਂਕਿ ਜਿਹੜਾ ਉਹ ਚੂਹੇ ਬਰਮ ਰਾਹੀਂ ਮਾਲ ਦੁਬਾਰੇ ਆ ਗਿਆ, ਦਾਣੇ ਰਿਪੀਟ ਹੋ ਗਏ, ਉਹ ਸਣਦੇ ਨਹੀਂ ਹੁੰਦੇ ਦੁਬਾਰੇ।
ਹਾਂ ਠੀਕ ਆ।
ਉਹ ਮਸ਼ੀਨਾਂ ਮਾਰਨਗੀਆਂ ਵੀ ਐਲੀਵੇਟਰ ਵਾਲੀ ਸਾਈਡ ਤੋਂ ਦਾਣੇ।
ਇੱਕ ਸਾਈਡ ਤੋਂ ਜਿਹੜੇ ਕਹਿੰਦੇ ਹੁੰਦੇ ਨੇ ਵੀ ਇੱਕ ਸਾਈਡ ਤੋਂ ਨਹੀਂ ਦਾਣੇ ਮਾਰਦੀ ਆ।
ਹਾਂ, ਉਧਰੋਂ ਹਾਂ ਵੀ ਸਟਾਪ ਆਕਰਾਂ ਤੋਂ ਇੱਕ ਸਾਈਡ ਤੋਂ ਦਾਣੇ ਆਉਂਦੇ ਨੇ, ਆਉਣਗੇ ਵੀ ਉਧਰੋਂ। ਉਹ ਬਲੋਰ ਦਾ ਚੱਕਰ ਆਉਂਦਾ, ਜਦੋਂ ਹਵਾ ਵੱਧਦਾ ਉਹ ਚੱਕ ਚੱਕ ਕੇ ਫੂਸ ਵਾਲੇ ਬਰਮੇ ਨੂੰ ਮਾਲ ਦੇਈ ਜਾਂਦੀ ਹੈ।
ਅੱਛਾ ਹਾਂ
ਤੇ ਹੁਣ ਆਪਣੇ ਚਾਹੇ ਤੁਰੀ ਜਾਂਦੀ ਮਸ਼ੀਨ ਦਾ ਢੱਕਣ ਖੋਲ ਲਿਓ, ਇੱਕ ਵੀ ਦਾਣਾ ਦਾਣਾ ਨਹੀਂ ਆਊ ਕਿਤੇ, ਸਾਰੀ ਫੋਕ ਹੋਊ।
ਠੀਕ ਆ। ਹਾਂ ਓਕੇ ਠੀਕ ਆ।
ਨਾਲੇ ਮਾਡਲ ਛੇ ਆ, ਪੰਜ ਮਾਡਲ ਹੈ।
ਪੰਜ ਜੀ। ਹਾਂ ਜੀ ਹਾਂ,
ਠੀਕ ਆ। ਤੇ ਫਿਰ ਅਗਲਾ ਨਾ ਕਮੈਂਟ ਕਰਦੇ ਅਗਲੇ ਨੂੰ ਸੌਖੇ ਹੁੰਦੇ ਨੇ। ਅਗਲਾ ਕਹਿੰਦਾ ਯਾਰ ਉਹਨੇ ਉਹ ਵਿਸ਼ਾਲ ਵਾਲੇ ਬੰਦੇ ਨੇ ਕਹਿਤਾ ਆਪਣੇ ਨੇ, ਕਹਿੰਦਾ ਵੀ ਦਸ ਵਜੇ ਚਲਾ ਕੇ ਵੀਹ ਬਾਈ ਤੇ ਵੱਢ ਦਿੰਦੀ ਆ। ਉਹਨੇ ਵੱਢੇ ਵੀ ਨੇ। ਮੈਂ ਇੱਕ ਦਿਨ ਉਹਨੇ ਤੀਹ ਵਿੱਘੇ ਤੋਂ ਇੱਕ ਵੱਢਿਆ ਤੇ ਸੱਤਰ ਵਿੱਘੇ ਤੋਂ ਉਹਨੇ ਇੱਕ ਵੱਢਿਆ, ਇੱਕ ਸੌ ਸੱਤ ਵਿੱਘੇ ਤੋਂ ਵੱਢਿਆ।
ਹਾਂਜੀ ਹਾਂਜੀ, ਵੜਦੇ ਨੇ ਜੀ।
ਤੇ
ਹੁਣ ਚਲੋ ਆਪਣੇ ਨਹੀਂ ਸੱਦ ਵੀ ਲੈਂਦੇ ਬੰਦੇ, ਕੀ ਪਤਾ ਕਿੱਥੇ ਹੋਣਗੇ ਕਿੱਥੇ ਨਾ।
ਠੀਕ ਆ।
ਦੋ ਹਜ਼ਾਰ ਇੱਕੀ ਜਦੋਂ ਆਪਾਂ ਹਰਜੀਤ ਮਸ਼ੀਨ ਲਈ ਸੀ, ਆਪਣੇ ਪਿੰਡ ਪਿੰਡ ਦੇ ਵਿੱਚ ਇੱਕ ਸੌ ਇਕਤਾਲੀ ਵਿੱਘੇ ਵਾਹਣ ਵੱਢਿਆ ਹੋਇਆ ਦਿਹਾੜੀ ਤੇ।
ਹਾਂ, ਇੱਕ ਦਿਨ ਦਿਹਾੜੀ ਚ।
ਲਾਲਾ ਉਹ ਕੁਛ ਕਹਿੰਦਾ, ਹੁਣ ਇਹ ਗੱਲਾਂ ਦੀ ਵੀ ਗੱਲਾਂ ਹੋ ਜਾਂਦੀਆਂ ਨੇ।
ਹਾਂ,
ਨਾ ਇਹ ਦੋ ਥਾਵੇਂ ਦੀ, ਇੱਕ ਘਰ ਦਾ ਇਕਤਾਲੀ ਵਿੱਘੇ ਇੱਕ ਸੀ ਤੇ ਦੂਜਿਆਂ ਦਾ ਸੌ ਸੀ ਪੂਰਾ।
ਸਹੀ ਗੱਲ। ਠੀਕ ਆ।
ਜੇ ਜਿਹੜੇ ਸਾਲ ਮੀਂਹ ਵੱਧ ਆਇਆ ਜੀ, ਰਾਤ ਨੂੰ ਮੀਂਹ ਡਿੱਗਿਆ ਸੀ ਗਿਆਰਾਂ ਬਾਰਾਂ ਵਜੇ, ਉਹਨਾਂ ਦਾ ਇੱਕ ਲਾਈਨ ਡਿੱਗੀ ਹੋਈ ਸੀ।
ਹਾਂ ਹਾਂ,
ਉਹ ਕਹਿੰਦੇ ਵੀ ਜੇ ਮੀਂਹ ਆ ਗਿਆ ਵੀ ਇਹ ਬਚਣੀ ਨਹੀਂ।
ਠੀਕ ਆ।
ਮੈਂ ਕਿਹਾ ਵੀ ਮੈਂ ਵੱਢੂਗਾ ਵੀ ਤੁਹਾਨੂੰ ਸਿਰ ਦਰਦ ਨਹੀਂ। ਸਹੀ ਸਾਢੇ ਗਿਆਰਾਂ ਮਸ਼ੀਨ ਕੱਢੀ ਸੀ ਰਾਤ ਨੂੰ।
ਰਾਤ ਨੂੰ ਝੋਨੇ ਚ
ਹਾਂ, ਝੋਨੇ 'ਚ ਇੱਕ ਸੌ ਇਕਤਾਲੀ ਵਿੱਘੇ ਵੱਢ ਕੇ।
ਫੇਰ
ਉਦੋਂ ਬਾਅਦ ਅੱਧੇ ਪੌਣੇ ਘੰਟੇ ਮੀਂਹ ਗਿਰ ਗਿਆ, ਜੇ ਉਹ ਨਾ ਵੱਢਦੇ ਉਹ ਪੱਲੇ ਨਹੀਂ ਪੈਣੇ ਸੀ।
ਨਹੀਂ ਪੈਣੀ ਸੀ। ਉਹਨੂੰ ਇੱਕ ਵਾਰ ਕੇ ਜ਼ੂਮ ਕਰਕੇ ਤੋਰਾ ਦਿਖਾ ਦੇ ਮਸ਼ੀਨ ਦਾ।
ਅਜੇ ਤਾਂ ਉਹਨੂੰ ਥੋੜ੍ਹਾ ਜਿਹਾ ਅਣਜਾਣ ਵਾਂਗੂ ਰਾਇਆ ਰਹਿੰਦਾ, ਉਹਨੂੰ ਮੈਂ ਬਹੁਤ ਕਿਹਾ ਹੋਇਆ ਵੀ ਜਦੋਂ ਜਿਉਂ ਜਿਉਂ ਦਿਨ ਢਲ ਗਿਆ ਬਾਸਕਟ ਸਿੱਟੀ ਜਾਣਾ, ਚੱਕਰ ਵਧਾਈ ਜਾਣਾ।
ਹਾਂ, ਠੀਕ ਆ।
ਹੁਣ ਜਦੋਂ ਆਪਾਂ ਇਹ ਬਾਸਕਟ ਸਿੱਟਦੇ ਨਹੀਂ ਹੈਗੇ, ਚੱਕਰ ਵਧਾਉਂਦੇ ਨਹੀਂ, ਤਾਂ ਦੂਜਿਆਂ ਦਾ ਪਤਾ ਲੱਗ ਜਾਂਦਾ।
ਹਾਂ,
ਆਰਪੀਐਮ ਨਹੀਂ ਤੋੜਦਾ, ਉਹ ਲੋਡ ਦਿਖਾਉਣ ਲੱਗ ਜਾਂਦਾ।
ਹੁਣ ਦਿਖਾਉਣ ਲੱਗ ਜਾਂਦਾ ਗਾ।
ਹਾਂ ਜੀ ਹਾਂ, ਉਦੋਂ ਮਸ਼ੀਨ ਘੁੱਟ ਕੇ ਚੱਲਦੀ ਹੈ।
ਹੁਣ ਦਿਖਾ ਆਉਂਦੀ ਮਸ਼ੀਨ ਮੈਨੂੰ। ਉੱਥੇ ਕੌਣ ਵੀਹ ਬਾਈ ਤੇ ਵੱਢਣ ਮਸ਼ੀਨ ਜਾਂਦੇ ਆ। ਐ ਤਾਂ ਕਹਿ ਹੁੰਦਾ ਗਾ, ਕਮੈਂਟ ਕਰਨੇ ਸੌਖੇ ਹੋ ਜਾਂਦੇ ਨੇਗੇ, ਪਰ ਯਾਰ ਆਪਾਂ ਨੂੰ ਕੀ ਝੂਠ ਬੋਲ ਕੇ ਵਾਢੀ ਨੱਟੂਰੇ ਨਿਕਲੀ ਆ, ਵਾਢੀ ਵਿਸ਼ਾਲ ਆ, ਉਹ ਵੱਢੀ ਵੀ ਆਪਣਾ ਕਸੂਰ ਹੋਵਾਂਗਾ। ਆਪਣਾ ਇੱਕ ਸਮਝਾਉਣ ਦਾ ਇਹੀ ਹੈ ਵੀ ਹਾਂ, ਸਾਰੀਆਂ ਚੀਜ਼ਾਂ ਦਾ ਫਾਇਦਾ ਗਾ।
ਇਹ ਇੱਕ ਗੱਲ ਹੋਰ ਆ, ਕੋਈ ਐਡੀਟਿੰਗ ਨਹੀਂ ਹੈਗੀ, ਸਿੱਧਾ ਦਿਖਾਈ ਆਪਾਂ।
ਹਜੇ ਤਾਂ ਸਿੱਧਾ ਦਿਖਾ ਰਿਹਾ ਹਜੇ।
ਹਾਂ
ਨਾਲੇ ਇਹ ਹੈ ਵੀ ਅਗਲਾ ਕਹਿੰਦਾ ਭਜਾਈ ਹੋਈ ਆ, ਮਗਰ ਦੇਖ ਲਓ, ਮਗਰ ਚਾਹੇ ਕੋਈ ਪੱਲੀ ਲਾ ਲਿਆ ਆ ਕੇ ਫੂਕਾ ਮਾਰ ਦੇ।
ਹਾਂ।
ਹਾਂ,
ਕੋਈ ਇਹੋ ਜਿਹਾ ਕਿਸਾਨ ਨਹੀਂ ਹੁੰਦਾ ਵੀ ਆਪ ਦਾ ਨੁਕਸਾਨ ਹੁੰਦਾ ਦੇਖ ਕੇ ਮਸ਼ੀਨ ਭੱਜਣ ਦੇ। ਅਗਲਾ ਗੱਲ ਤੋਂ ਫੜ ਲੈਂਦਾ, ਅਗਲੇ ਦੀ ਵੀ ਫਸਲ ਹੈ, ਚਾਹੇ ਆਪਣੀ ਵੀ ਮਸ਼ੀਨ ਚਾਹੇ ਲੱਖਾਂ ਦੀ ਹੋਵੇ।
ਨਹੀਂ ਦਿੰਦਾ, ਲੱਖਾਂ ਦੀ ਹੈਗੀ।
ਉਹ ਮਸ਼ੀਨ ਜਾਂਦੀ ਹੈ ਦੇਖ, ਕਣਕ ਵਾਂਗੂ ਤੁਰਦੀ ਆ, ਮੁੜਕਦੀ ਆ।
ਆਹ ਦੇਖ, ਦਿਖਾ ਤੁਹਾਨੂੰ ਉੱਧਰ ਨੂੰ ਕਰਕੇ।
ਕਹਿੰਦੇ ਲਾਂਦਾ ਵੱਧ ਹੋਵੇ, ਜਿੰਨੇ ਮਰਜ਼ੀ ਲਾ ਕੇ ਤੁਰ ਮਸ਼ੀਨ ਦਾਣਾ ਮਾਰਦੀ ਸਵਾਲੇ ਪੈਦਾ ਨਹੀਂ।
ਠੀਕ ਹੈ।
ਤੈਨੂੰ ਇਹ ਗੱਲਾਂ ਦੇ ਤਜਰਬੇ ਵੀ ਹੁੰਦੇ ਨੇ। ਹੁਣ ਅਸੀਂ ਤੈਨੂੰ ਐਵੇਂ ਤੈਨੂੰ ਮੈਂ ਕਹਿੰਦਾ ਅਸੀਂ ਇੰਨੇ ਸਾਲਾਂ ਦੇ ਮਸ਼ੀਨਾਂ ਰੱਖਦੇ ਆ ਆ ਜਿਹੜਾ।
ਸਹੀ ਗੱਲ ਹੈ ਜੀ। ਹੁਣ ਜਿਹੜੀ ਤੁਹਾਡੇ ਕੋਲੋਂ ਹਿੰਦ ਲੈ ਕੇ ਆਏ ਤੇ ਉਹ ਵੀ ਦਾਣੇ ਮਾਰਨ ਨੂੰ ਹਟੀ ਨਹੀਂ ਸੀ ਉਹ ਤੋਂ।
ਹਾਂ, ਠੀਕ ਆ,
ਅਸੀਂ ਉਦੋਂ ਬਾਅਦ ਆਪਣੇ ਹਿਸਾਬ ਨਾਲ ਉਹਦਾ ਕੰਮ ਕਰਿਆ ਸੀ। ਮੁੜ ਕੇ ਕਾਕਾ ਵੀ ਤਾਂ ਹੀ ਉਹਦੇ ਦਿਲ ਆ ਗਿਆ ਸੀ, ਉਹਦਾ ਵੀ ਵੇਚਣੀ ਨਹੀਂ, ਕਿਉਂਕਿ ਉਹਦੀ ਸੈਟਿੰਗ ਹੀ ਇੰਨੀਆਂ ਕਰੀਆਂ ਸੀ ਮਸ਼ੀਨ ਦੀਆਂ।
ਠੀਕ ਆ। ਨਹੀਂ ਤੈਨੂੰ ਐਵੇਂ ਆਪਾਂ ਝੂਠ ਮਾਰੀ ਜਾਈਏ ਆ ਜਿਹੜੇ ਸੈਂਟਰ ਤੂੰ ਕਹਿਣਾ ਹੁੰਦਾ ਵੀ ਇੱਥੋਂ ਸੈਂਟਰ ਇਹਦਾ ਇੰਨਾ ਗਿਣ ਲਿਆ, ਇੰਨਾ ਗਿਣ ਲਿਆ, ਅਸੀਂ ਤਾਂ ਕਹਿੰਦੇ ਸੈਂਟ ਹੀ ਨਹੀਂ ਗਿਣੇ ਸੀਗੇ।
ਹਾਂਜੀ ਹਾਂ, ਆਹੋ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਇੱਥੋਂ ਦੇ ਰਿਹਾ।
ਜਿਹੜਾ ਅਗਲਾ ਕਹਿੰਦਾ ਗਾ, ਚਾਹੇ ਵੱਡੇ ਘੇਰਿਆਂ ਤੇ ਲਾ ਲਓ, ਚਾਹੇ ਛੋਟਿਆਂ ਤੇ ਲਾ ਲਓ ਮਸ਼ੀਨ ਨੇ।
ਵੱਡੇ ਛੋਟੇ ਦਾ ਫਰਕ ਨਹੀਂ ਹੁੰਦਾ, ਜੇ ਉਹ
ਜੇ ਉਹ ਹਾਂ,
ਉਹਦੇ ਨਿੱਕੇ ਦੇ ਘੇਰੇ ਚ ਵੀ ਦਾਣੇ ਮਾਰ ਜਾਂਦੇ, ਜੇ ਸਾਰਾ ਕੰਮ ਕਰਦੀ ਆ ਉਹਦਾ ਕਿੱਲੇ ਦੇ ਘੇਰੇ ਚ ਵੀ ਨਹੀਂ ਮਾਰਦੀ।
ਠੀਕ ਆ, ਸਹੀ ਗੱਲ ਆ।
ਜਦੋਂ ਹੁਣ ਵਿੱਚੋਂ ਭਰ ਜਾਂਦੇ ਨੇ, ਕਿਸੇ ਦਾ ਬੈੱਡ ਭਰ ਗਿਆ, ਸੀਪਾਂ ਭਰ ਗਈਆਂ, ਉਹਨੇ ਸਤਾਰਾਂ ਬੰਦੇ ਨੇ ਸੀਪਾਂ ਭਰ ਗਈਆਂ।
ਹਾਂ
ਮੈਂ ਕਹਿੰਦਾ ਸਾਡੇ ਕੋਲ ਚਾਲੀ ਕੁਆਂਟਲ ਦਾ ਝਾੜ ਆ ਉਹ ਹੁਣ ਚਾਲੀ ਕੁਆਂਟਲ ਕਿਹੜਾ ਇੱਕ ਦਾ
ਹਾਂ, ਹਿਸਾਬ ਕਿਤਾਬ ਆ ਗਿਆ। ਹੁਣ ਤੈਨੂੰ ਮੰਨ ਲੈ ਇੱਕ ਗੱਲ ਹੈਗੀ ਆ, ਹੁਣ ਆਪਣੀਆਂ ਵੀਡੀਓ ਨਾਲੋਂ ਤੇਰੇ ਕੰਮ ਦਾ ਕਿੰਨਾ ਫਰਕ ਪੈ ਗਿਆ।
ਬਹੁਤ ਜ਼ਿਆਦਾ।
ਠੀਕ ਆ, ਕੰਮ ਇਹ ਆ ਵੀ ਜੇ ਕੰਮ ਆਉਂਦਾ ਇੱਕ ਸੀਜ਼ਨ ਦੇਖ ਲੂ ਅਗਲਾ ਕੰਮ ਕਰਾ ਕੇ ਦੂਜੇ ਸੀਜ਼ਨ ਨੂੰ ਅਗਲਾ ਕਹਿੰਦਾ ਯਾਰ ਨਹੀਂ
ਹਾਂਜੀ ਹਾਂ, ਨਾਲੇ ਕਿਸੇ ਦੇ ਘਰੇ ਜਾ ਕੇ ਕੰਮ ਕਰਨਾ ਇੱਕ ਚੈਲੰਜ ਸੈੱਟ ਕਰਨ ਵਾਲਾ ਹੁੰਦਾ ਹੈ, ਕਿਉਂਕਿ ਢੀਂਗ ਤੋਂ ਢੀਂਗ ਬੰਦੇ ਮਿਲਦੇ ਨੇ।
ਕੰਮ ਕਰਨਾ। ਹੋਰ ਬੰਦੇ ਹੋਰ ਅਗਲਾ ਕਹਿੰਦਾ ਮੈਂ ਕਰ ਦੂੰਗਾ, ਮੈਂ ਕਰ ਦੂੰਗਾ। ਹੁਣ ਅਗਲੇ ਨੇ ਹੁਣ ਤੂੰ ਉਹ ਹਰਜਿੰਦਰ ਹੋਣੀਆਂ ਦੀ ਗੁਰਦਾਸਪੁਰੀਆਂ ਦੇ ਬਖਸ਼ੀਸ਼ ਤੇ ਉਹ ਕਰਕੇ ਆਇਆ ਪ੍ਰੀਤ, ਉਹ ਮੰਨਦੇ ਨੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਦਸ਼ਮੇਸ਼ ਤੇ ਬਖਸ਼ੀਸ਼ ਜੀ।
ਹਾਂ, ਉਹ ਮੰਨਦੇ ਨੇ ਬੰਦੇ।
ਹਾਂਜੀ ਹਾਂ,
ਉਹਨਾਂ ਦਾ ਮੈਨੂੰ ਉਹਨਾਂ ਨੂੰ ਆਪਾਂ ਟਰਾਲਾ ਲੈ ਕੇ ਦਿੱਤਾ ਨਾ, ਤੇ ਉਹਨਾਂ ਦਾ ਫੋਨ ਮੈਨੂੰ ਵੀ ਆਉਂਦਾ ਹੁੰਦਾ ਗਾ।
ਹਾਂਜੀ ਹਾਂ,
ਉਹ ਕਹਿੰਦੇ ਯਾਰ ਅਸੀਂ ਤਾਂ ਇੰਨੇ ਟਾਈਮ ਦੀਆਂ ਲਈਆਂ ਸੀ, ਇੰਨਾ ਤੋਰਾ ਹੀ ਨਹੀਂ ਅਸੀਂ ਤੋਰ ਕੇ ਦੇਖਿਆ ਸੀ ਮਸ਼ੀਨਾਂ ਨੂੰ।
ਸਹੀ ਗੱਲ ਹੈ ਜੀ। ਬਾਪੂ ਵੀ ਕਹਿੰਦਾ ਸੀ, ਕਹਿੰਦਾ ਪੰਦਰਾਂ ਦਿਨ ਦੀ ਗਰਾਰੀ ਪੈਣੀ ਨਹੀਂ।
ਹਾਂ,
ਮੈਂ ਬਾਪੂ ਤੇਰੇ ਸਾਹਮਣੇ ਪਾ ਕੇ ਚਲਾਵਾਂਗੇ, ਚਾਹੇ ਫੁੱਲ ਰੇਸ ਤੇ ਲੀਵਰ ਲਾ ਲਈ, ਜੇ ਮਸ਼ੀਨ ਪੋੜ ਗਈ ਤਾਂ ਅਸੀਂ ਦੇਣਦਾਰ ਹੋਵਾਂਗੇ।
ਠੀਕ ਆ। ਹਾਂ, ਠੀਕ ਆ। ਉਹੀ ਤਾਂ ਗੱਲ ਆ, ਜੇ ਹੁਣ ਆਪਾਂ ਨੂੰ ਚੈਲੰਜ ਵੀ ਆਪਾਂ ਤਾਂ ਕਰਦੇ ਜੇ ਆਪਣੇ ਆਪ ਤੇ ਮਾਣ ਆ ਆਪਾਂ ਨੂੰ।
ਹਾਂਜੀ ਹਾਂ,
ਇਹ ਤਾਂ ਗੱਲ ਹੈਗੀ ਹੈ ਕਿ ਨਹੀਂ? ਤੁਹਾਨੂੰ ਕਿੰਨੇ ਕਿੱਲੇ ਵੱਢਿਆ ਫਿਰ ਉੱਥੇ?
ਉੱਧਰ ਕੋਈ ਅੰਦਾਜ਼ਾ ਜਾਂ ਨਹੀਂ, ਉਹ ਜਾਣੀ ਕਿ ਚਾਰ ਸੌ ਤੋਂ ਤਾਂ ਪਲੱਸ ਲੰਘ ਗਿਆ ਸੀ ਜੀ। ਤੇ ਬਾਕੀ ਹਲੇ ਉਹ ਦੂਜੀ ਮਸ਼ੀਨ ਚੱਲਦੀ ਆ, ਬਾਸਮਤੀ ਦੇ ਟੁੱਟਵੇਂ ਟੁੱਟਵੇਂ ਜੇ ਹੈਗੇ ਸੱਤਰ ਅੱਸੀ ਕਿੱਲੇ ਜੀ ਉਹ।
ਅੱਛਾ, ਉੱਥੇ
ਹਾਂਜੀ ਹਾਂ,
ਹੁਣ ਫਿਰ ਪਿੰਡੋਂ ਬਾਹਰ, ਉਸ ਤੋਂ ਬਾਅਦ ਹੋਰ ਵੀ ਜਾਣਾ ਕਿਤੇ?
ਹਾਂਜੀ ਹਾਂ, ਲਾਵਾਂਗੇ ਜੀ, ਹਰਿਆਣੇ ਦਾ ਲਾਵਾਂਗੇ।
ਠੀਕ। ਅੱਛਾ, ਹਰਿਆਣਾ।
ਹਾਂਜੀ।
ਠੀਕ ਆ।
ਤੇ ਆਹ ਨੁਸਲੇ ਹੁੰਦੀ ਹੈ ਜੀ ਜਿਹੜੀ ਆਹ ਬਾਸਮਤੀ ਹੈ, ਇਹ ਲੇਟ ਚੱਲੂਗੀ ਹੁਣ।
ਹਾਂ ਹਾਂ ਹਾਂ। ਠੀਕ ਆ, ਤੇ ਉੱਥੇ ਵਗ ਜਾਓਗੇ ਦੋਨੇ ਲੈ ਕੇ ਗਏ ਇੱਕ?
ਹਾਂਜੀ, ਪਹਿਲਾਂ ਜਾ ਕੇ ਗੇੜਾ ਕੱਢ ਕੇ ਆਵਾਂਗੇ ਜੀ, ਜਿਹੋ ਜਿਹਾ ਮਾਹੌਲ ਹੋਊ ਫਿਰ ਉਸ ਹਿਸਾਬ ਨਾਲ ਚੱਲ ਜਾਂਗੇ।
ਠੀਕ ਆ।
ਹਾਂਜੀ ਹਾਂ, ਕਿਉਂ ਉਦੋਂ ਠੰਡ ਵੀ ਵੱਧ ਹੋ ਜਾਂਦੀ, ਤਰੇਲ ਵੱਧ ਹੁੰਦੀ ਆ।
ਰੇਲ ਵੱਧ ਘੱਟ।
ਬਾਰਾਂ ਇੱਕ ਵਜੇ ਮਸ਼ੀਨ ਨੇ ਚੱਲਣਾ, ਚਾਰ ਪੰਜ ਵਜੇ ਖੜ ਜਾਣਾ, ਉਦੋਂ ਨਿਬੜਦਾ ਵੀ ਕੰਮ ਘੱਟ ਆ ਜੀ।
ਹਾਂ, ਨਿਬੜਦਾ ਵੀ ਕੰਮ ਘੱਟ ਹੈਗਾ। ਇਹ ਵੀ ਵਧੀਆ Nannu, ਜਿਵੇਂ ਤੁਰਦੀਆਂ ਨੇ ਮਸ਼ੀਨਾਂ ਤੇਰੀਆਂ, ਐਵੇਂ ਨਿਬੇੜੀ ਜਾਣਾ ਗਾ।
ਹਾਂਜੀ ਹਾਂ, ਥੋੜਾ ਸਾਡੀ ਇਹ ਆਦਤ ਹੈ ਵੀ ਬੰਨਾ ਨਹੀਂ ਕਿਸੇ ਨੂੰ ਵੱਢਣ ਦੇਣਾ।
ਠੀਕ ਆ ਕੰਮ। ਠੀਕ ਆ।
ਪਹਿਲਾ ਗੇੜਾ ਜੇ ਡਿੱਗਿਆ ਹੋਇਆ ਵਿੱਚ ਬੰਦੇ ਨਾ ਉਹਨੂੰ ਲਾਉਣਗੇ, ਉਹ ਲੱਗ ਗਿਆ ਤਾਂ ਬੌਲੇ ਵਾਲੀ ਸਾਫਟ ਆ ਚਾਹੇ ਮੋਟਰ ਹੈ, ਉਹਨੇ ਦੂਜੇ ਗੇੜੇ ਦੇ ਡਾਲ ਤੋੜ ਦੇਣੇ ਨੇ।
ਹਾਂ ਹਾਂ, ਜੋੜੀ ਜਾਣੇ ਨੇ,
ਉਹ ਟੁੱਟ ਕੇ ਉਦੋਂ ਬਾਅਦ ਦੂਜਾ ਗੇੜਾ ਨੀਵਾਂ ਲੱਗੂ, ਤੀਜਾ ਨੀਵਾਂ ਲੱਗੂ, ਚੌਥੇ ਤੇ ਜਾ ਕੇ ਮਸ਼ੀਨ ਸੁੱਧ ਚੱਲੂਗੀ।
ਸੈੱਟ ਚੱਲੂਗੀ, ਉਦੋਂ ਨੂੰ ਅੱਧਾ ਘੇਰਾ ਵੱਢਿਆ ਜਾਂਦਾ।
ਜੇ ਹੁਣ ਸਾਡੀ ਆਦਤ ਇਹ ਆ ਵੀ ਨਾ ਤਾਂ ਡਰ ਰਹੇ ਵੀ ਪਹਿਲਾ ਗੇੜਾ ਲਾਉਣਾ ਨਹੀਂ ਹੈਗਾ, ਵੀ ਜਿੱਥੋਂ ਖੜੀ ਹੈ ਵੀ ਉਹਨਾਂ ਗੇੜਾ ਲਾ ਕੇ ਉਦੋਂ ਬਾਅਦ ਚਾਹੇ ਉਹ ਪੌਣਾ ਗੇੜਾ ਰਹਿ ਗਿਆ ਚਾਹੇ ਇੱਕ ਰਹਿ ਗਿਆ, ਵੀ ਉਹਨੂੰ ਰੀਝ ਨਾਲ ਲਾਉਣਾ, ਵੀ ਨਾ ਥੱਲੇ ਰਹੇ ਨਾ ਵੱਟ ਤੇ ਰਹੇ।
ਹਾਂ, ਠੀਕ ਆ। ਠੀਕ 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 ਆ।
ਹੁਣ ਉਹ ਤਾਇਆ ਵੀ ਆਰਾਮ ਨਾਲ ਬੈਠਾ, ਉਧਰੋਂ ਬਾਈ ਵੀ ਆ ਗਿਆ, ਵੀ ਕਿਸੇ ਬੰਦੇ ਨੇ ਦਾਤੀ ਨਹੀਂ ਚੱਕੀ।
ਹਾਂ, ਨਹੀਂ ਚੱਕੀ, ਨਹੀਂ ਚੱਕੀ। ਦਿਖਾ ਦੇ ਬੱਲਾ ਕਿੱਥੇ ਰਿਹਾ, ਕੋਈ ਇੱਕ ਬੱਲੀ ਵੀ ਉਹ ਦਿਖਾ ਦੇਖਦੀ ਹੋਵੇ। ਇਹ ਮੁੰਡਾ ਵੀ ਪਿੰਡੋਂ ਹੀ ਆ ਫਿਰ ਉਹਨੂੰ?
ਹਾਂਜੀ ਹਾਂ, ਇਹ ਆਪਣੇ ਜੋਤੀ ਦੇ ਤਾਏ ਦਾ ਮੁੰਡਾ ਜੀ।
ਅੱਛਾ, ਚਾਰੇ ਬੰਦੇ ਪਿੰਡੋਂ ਹੀ ਹੋ ਫਿਰ।
ਹਾਂਜੀ ਹਾਂ, ਉਹ ਜਿਹੜਾ ਆਪਣਾ ਨਾਲ ਦਵਿੰਦਰ ਆ, ਉਹ ਇਹ ਤਾਏ ਦਾ ਮੁੰਡਾ ਜੀ, ਜਿਹਨਾਂ ਹੀ ਵੜਦੇ ਆਪਾਂ
ਠੀਕ ਆ। ਕੱਲ ਆਇਆ ਪਿੰਡ ਕੱਲ ਫਿਰ?
ਅਸੀਂ। ਹਾਂਜੀ ਹਾਂ, ਪਰਸੋਂ ਰਾਤ ਆ ਗਏ ਤੇ।
ਠੀਕ ਆ, ਕੱਲ ਲਾਈ ਆ ਦਿਹਾੜੀ।
ਹਾਂਜੀ ਹਾਂ।
ਠੀਕ ਆ। ਅੱਜ ਫਿਰ ਅੱਜ ਚੱਲੀ ਜਾਣੀ ਆ, ਲੱਗ ਜਾਣਗੇ ਚਾਰ ਦਿਨ।
ਹਾਂਜੀ ਹਾਂ, ਆਰਾਮ ਨਾਲ।
ਠੀਕ ਆ ਫਿਰ, ਵਧੀਆ ਯਾਰ, ਮਾਣ ਹੁੰਦਾ ਬੰਦੇ ਨੂੰ ਫੇਰ ਹੀ ਅਗਲਾ ਉਹ ਕਰਦਾ, ਨਹੀਂ ਅਗਲਾ ਕਹਿੰਦਾ ਯਾਰ ਪਤਾ ਨਹੀਂ ਕਹੀ ਜੀ ਵੱਢਣਗੇ, ਕਿਵੇਂ ਵੱਢਣਗੇ ਉਹ।
ਹਾਂਜੀ ਹਾਂ। ਹਾਂਜੀ ਹਾਂ,
ਠੀਕ ਆ। ਵਧੀਆ, ਹੁਣ ਮੰਨ ਲਾ ਸੁੱਖ ਨਾਲ ਮਹਾਰਾਜ ਦੀ ਸੁੱਖ ਨਾਲ ਆਪਦੀਆਂ ਦੋ ਮਸ਼ੀਨਾਂ ਹੋ ਗਈਆਂ।
ਸਹੀ ਹੈ ਜੀ।
ਠੀਕ ਆ, ਵਧੀਆ ਚੱਲੀ ਜਾਂਦਾ ਕੰਮ ਕਿ ਨਹੀਂ?
ਹਾਂਜੀ ਹਾਂਜੀ।
ਐਮਪੀ ਦਾ ਨਹੀਂ ਜਾਂਦਾ ਹੁਣ?
ਨਹੀਂ, ਹੁਣ ਨਹੀਂ ਕਦੇ ਗਏ ਜੀ, ਪਰ ਐਤਕੀ ਸਲਾਹ ਜੀ ਬਣਦੀ ਹੈ ਕਣਕਾਂ 'ਚ, ਬਾਕੀ ਦੇਖਾਂਗੇ।
ਅੱਛਾ। ਨਹੀਂ ਨਹੀਂ, ਜਿਵੇਂ Nannu ਤੇਰਾ ਹਰਿਆਣੇ ਹੈਗਾ ਕੰਮ ਤੇ ਯੂਪੀ ਜਾਣਾ ਨਾ, ਉੱਥੇ ਵਧੀਆ ਫਿਰ ਇਦੋਂ ਨਾਲੇ ਦਾ ਤੇਲ ਗਾਹਾਂ ਫੂਕੇਗਾ।
ਹਰਿਆਣੇ ਜੀ, ਹਰਿਆਣੇ। ਇਹ ਤਾਂ ਗੱਲ ਹੈਗੀ ਹੈ ਜੀ।
ਠੀਕ ਆ। ਉੱਥੇ
ਬਸ ਹਰਿਆਣੇ ਇਹ ਆ ਵੀ ਜਦੋਂ ਆਪਣੇ ਵਾਲੀ ਐਮਪੀ ਪੈ ਡਿੱਗ ਪੈਂਦੀਆਂ ਨੇ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ, ਉਹ ਰੇਟ ਦਾ ਬੜਾ ਮੰਦਾ ਪੈਂਦਾ ਜੀ।
ਹਾਂ, ਠੀਕ ਆ। ਫਿਰ ਉਹ ਰੇਟ ਤਾਂ ਆਪਾਂ ਨੂੰ ਤਾਂ ਜਿਹੜਾ ਕਰਿਆ ਹੁੰਦਾ ਉਹੀ ਦਿੰਦੇ ਹੋਣਗੇ।
ਬਸ ਉਸ ਤੋਂ ਬਾਅਦ ਤਾਂ ਫਿਰ ਉਹ ਵੀ ਚੱਲਣਾ ਪੈਂਦਾ ਜੀ, ਜਿਹੋ ਜਿਹਾ ਰਹਿ ਜਾਂਦਾ।
ਅੱਛਾ, ਪਹਿਲੇ ਪੈਸੇ ਫਿਰ।
ਹਾਂ, ਜਿਹੜਾ ਪਹਿਲਾਂ ਹੁੰਦਾ ਉਹ ਤਾਂ ਉਹੀ ਰਹਿੰਦਾ ਜੀ।
ਠੀਕ ਆ।
ਹੋਰ ਮੈਨੂੰ ਗੱਲਬਾਤ
ਹੋਰ ਸੈੱਟ ਹੈ ਜੀ।
ਝਾੜ ਝੂੜ ਕਿਵੇਂ ਰਿਹਾ ਉਧਰ?
ਹਰਿਆਣੇ ਉੱਥੇ ਕਿਵੇਂ ਝਾੜ ਰਿਹਾ?
ਉਧਰ ਮਤਲਬ ਘੱਟ ਤੋਂ ਘੱਟ ਪੱਚੀ ਅਠਾਈ, ਵੱਧ ਤੋਂ ਵੱਧ ਤੇਤੀ ਬੱਤੀ, ਤੇਤੀ ਚੌਂਤੀ ਇੱਥੇ ਦਾ।
ਹਾਂ, ਠੀਕ ਆ। ਝਾੜ ਤਾਂ ਆਪਣੇ ਵੀ ਉਹੀ ਹਾਲ ਹੀ ਆ ਸਾਰਾ ਸਾਰੇ ਥਾਂ ਦੀ।
ਆਪਣੇ ਉਹੀ ਹਾਲ ਹੈ। ਹੁਣ ਜਿਹੜੀ ਕੱਲ ਵੱਢੀ ਉਹ ਨੀਵਾਂ ਵਾਹਣ ਦੀ, ਉਹਦਾ ਪਾਣੀ ਫਿਰ ਗਿਆ ਸੀ ਤੇ ਉਹ ਜਾਣੀ ਕਿ ਮਿਲਣਾ ਬਾਰਾਂ ਤੇਰਾਂ ਵਿੱਘਿਆਂ ਚੋਂ ਟਰਾਲੀ ਭਰੀ ਨਹੀਂ।
ਅੱਛਾ ਅੱਛਾ ਜੀ,
ਹਾਂ, ਸਾਰੀ ਦਾਣਾ ਫੋਕਾ ਸੀ।
ਸਾਰੀ ਫੋਕਾ ਸਾਰਾ। ਇਹ ਦੱਸ ਕੀ ਕਰੂ ਬੰਦਾ ਕਿ ਨਹੀਂ?
ਸਹੀ ਹੈ ਜੀ।
ਹੋਰ ਗੱਲਬਾਤ ਵਧੀਆ, ਠੀਕ ਆ।
ਹੋਰ ਵਧੀਆ ਜੀ।
ਫਿਰ ਹਿੰਦ ਵੀ ਇੰਨੇ ਤੁਰਦੀ ਆ?
ਹਾਂਜੀ ਹਾਂ ਜੀ, ਉਹ ਵੀ ਇੰਨੀ ਜਮਾ ਸੈੱਟ ਹੈ ਜੀ।
ਅੱਛਾ, ਠੀਕ ਆ। ਪਹਿਲਾਂ ਵਾਲੇ ਗਿਆਰਾਂ ਮਾਡਲ ਜਿੰਨੀ ਕਰਦੀ ਆ ਮਨ ਖੁਸ਼ ਹੋ ਵੀ।
ਹਾਂ ਜੀ ਹਾਂ, ਉਨਾ ਹੀ ਉਨਾ ਹੀ।
ਠੀਕ ਠੀਕ ਆ, ਚੱਲ ਵਧੀਆ, ਉਹ ਵੀ ਤੈਨੂੰ ਮਸ਼ੀਨ ਵਧੀਆ ਮਿਲ ਗਈ।
ਹਾਂਜੀ ਹਾਂਜੀ।
ਟਾਇਰ ਟੂਰ ਚਾਰੇ ਨਵੇਂ ਹੋ ਗਏ ਉਹਦੇ, ਤੇ ਇੰਜਣ ਦਾ ਕੰਮ ਵੀ ਕਰਤਾ ਉਹਦਾ?
ਹਾਂਜੀ ਹਾਂ। ਨਾ ਉਹਦਾ ਨਹੀਂ, ਉਹ ਤਾਂ ਸਹੀ ਹੈ ਜੀ ਜਮਾ।
ਅੱਛਾ, ਉਹਦਾ ਸਹੀ ਹੈ।
ਇਹਦਾ ਕਰਿਆ ਸੀ ਪਿਛਲੇ ਸੀਜ਼ਨ ਜੀ,
ਠੀਕ ਆ।
ਉਹਦਾ ਬਸ ਪੰਪ ਦਾ ਕੰਮ ਕਰਾਇਆ ਸੀ ਇਕੱਲਾ।
ਅੱਛਾ, ਉਹ ਪੰਪ ਨਾਲ ਫਰਕ ਪਿਆ ਫਿਰ?
ਬਹੁਤ ਵੱਟਾ ਪੈਂਦਾ ਜੀ ਉਹਦੇ ਨਾਲ।
ਠੀਕ।
ਜਿਵੇਂ ਆਹ ਮਸ਼ੀਨਾਂ ਪੁਲ ਤੋਂ ਚੜ੍ਹਦੀਆਂ ਜ਼ੀਰੋ ਟੂ ਇੰਜਨ ਤੇ ਚਾਰ ਸੌ ਇੱਕ ਤੇ ਮਰ ਜਾਂਦੀਆਂ ਨੇ, ਉਹ 'ਚ ਕੰਮ ਨਹੀਂ ਹੁੰਦਾ ਉਹਦੇ ਨਾਲ, ਆਰ ਪੀ ਐਮ ਨਹੀਂ ਤੋੜ ਟੁੱਟਣ ਦਿੰਦਾ ਉਹ, ਵੇਟ ਵੱਡੇ ਪੈਂਦੇ ਨੇ ਜੀ।
ਹਾਂ, ਅੱਛਾ, ਉਹਦੇ ਉਹਦੇ ਕੀ ਵੇਟ ਪਵਾਉਣੇ ਪੈਂਦੇ? ਠੀਕ ਆ। ਹੋਰ ਠੀਕ ਠਾਕ ਆ?
ਹਾਂ ਜੀ ਹਾਂ, ਵਧੀਆ ਜੀ।
ਚਲੋ ਜੀ, ਨੰਨੂ ਨਾਲ ਸੁਣੀਆਂ ਕਰਾਈਆਂ ਅੱਜ ਗੱਲਾਂ ਬਾਤਾਂ, ਠੀਕ ਆ। ਬਾਕੀ ਮਸ਼ੀਨ ਚੱਲਦੀ ਤੁਹਾਨੂੰ ਦਿਖਾਤੀ ਨੰਨੂ ਦੀ। ਕੱਲੀ ਇਹ ਨਹੀਂ, ਹਿੰਦ ਵੀ ਇੰਨਾ ਤੋਰਾ ਹੀ ਲੈਂਦੀ ਹੈਗੀ। ਤੇ
ਬਾਕੀ ਜਿਹੜੀਆਂ ਕਰੀਆਂ ਨੇ ਕਿਸੇ ਨਾਲ ਇਹ ਨਹੀਂ ਵੀ ਫਰਕ ਰੱਖੇ ਆ, ਸਾਰੀ ਇੰਨੀਆਂ ਲੈਂਦੀਆਂ ਨੇ, ਵੀ ਕਿਸੇ ਨੂੰ ਕੋਈ ਦਿਲ ਢਿੱਡ 'ਚ ਗੱਲ ਲੁਕੋ ਕੇ ਨਹੀਂ ਰੱਖੀ ਵੀ ਭਾਈ ਆਹ ਕੰਮ ਕਰ ਲੈ ਵੀ ਮਸ਼ੀਨ ਤੋਰਾ ਲਊਗੀ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਵਾਲੇ ਦੇ ਮੰਨਣ ਤੇ ਹੁੰਦੀ ਹੈ ਕਿ ਸਟਾਫ ਨਹੀਂ ਮੰਨਦਾ, ਮਾਲਕ ਨਹੀਂ ਮੰਨਦਾ, ਉਹ ਗੱਲ ਜੁਦਾ ਜੀ।
ਜੇ ਹੁਣ ਆਪਾਂ ਆਪਦੇ ਵੱਲੋਂ ਇੰਨਾ ਕੰਮ ਕਰਤਾ ਤਾਂ ਮੰਨ ਲਾ ਜੇ ਹੁਣ ਡਰਾਈਵਰਾਂ ਨੇ ਨਾ ਦੂਜਾ ਗੇਅਰ ਲਾਇਆ, ਫਿਰ ਤੂੰ ਵੀ ਕੀ ਕਰੇਗਾ?
ਹਾਂ ਜੀ ਹਾਂ, ਉੱਥੇ ਦਾ ਆਪਣਾ ਕੀ ਕਸੂਰ ਹੈ ਜੀ।
ਨਹੀਂ, ਇਹ ਤਾਂ ਗੱਲ ਹੈਗੀ ਹੈ। ਬਾਕੀ ਡਰਾਈਵਰ ਦੇ ਵੀ ਨਿਰਭਰ ਹੁੰਦੀ ਆ, ਸਟਾਫ ਦੇ ਵੀ।
ਹਾਂਜੀ ਹਾਂ।
ਵਿੱਚ ਸਟਾਫ ਇਹੋ ਜਿਹਾ ਹੁੰਦਾ, ਅਗਲਾ ਕਹਿੰਦਾ ਇਹਨੇ ਦੂਜੇ ਤੋਂ ਸੱਦ ਕੇ ਰਿਪੇਅਰ ਕਰਾ ਲਈ, ਆਪਾਂ ਚਲਾਊ ਹੀ ਨਾ।
ਆਹੋ, ਵੀ ਜਾਣ ਬੁੱਝ ਕੇ ਕੋਈ ਸ਼ਿਕਾਇਤ ਦੋ ਵੀ ਵਾਲੇ ਨੂੰ ਲਾਂਭਾ ਆਵੇ।
ਜਾਣ ਬੁੱਝ ਕੇ ਵੀ ਉਹ ਕਰਦੇ ਨੇ। ਵਿੱਚ ਆਪਾਂ ਦੇਖਿਆ ਬਹੁਤ ਗੇਰੀ, ਮੈਂ ਦੇਖਿਆ ਗਾ, ਆਪਾਂ ਕਿਸੇ ਹੋਰ ਫੋਰਮੈਨ ਤੋਂ ਰਿਪੇਅਰ ਕਰਾ ਲਈਏ, ਪਤਾ ਨਹੀਂ ਜੀ ਇਹ ਤਾਂ ਉਹਨੇ ਕੀਤਾ, ਸਾਨੂੰ ਤਾਂ ਕੁਛ ਪਤਾ ਨਹੀਂ ਹੈਗਾ।
ਸਹੀ ਗੱਲ ਹੈ ਜੀ।
ਐਂ ਗੱਲ ਲਾ ਕੇ ਵੀ ਡੰਡਾ ਠਾਰ ਦਿੰਦੇ ਨੇ। ਚਲੋ ਠੀਕ ਆ ਜੀ, ਤੁਹਾਡੀਆਂ ਨੰਨੂ ਨਾਲ ਕਰਾਤੀਆਂ ਤੇ ਗੱਲਾਂ ਬਾਤਾਂ ਤੇ ਮਸ਼ੀਨਾਂ ਤੁਹਾਨੂੰ ਤੁਰਦੀ ਦਿਖਾਤੀ। ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਇਕ ਕਰਕੇ ਜਰੂਰ ਦੱਸਿਆ ਕਰੋ। ਬਾਕੀ ਜਿਹਨੇ ਕਿਸੇ ਨੇ ਨੰਨੂ ਤੋਂ ਰਿਪੇਅਰ ਕਰਾਉਣੀ ਆ ਭਰਾ ਮੇਰੇ, ਉਹ ਇਹ ਨਾ ਹੋਵੇ ਤੁਸੀਂ ਮੌਕੇ ਤੇ ਆ ਕੇ ਗਲ ਦੱਬ ਦਿਓਗੇ ਵੀ ਹੁਣੀ ਭੇਜ, ਹੁਣ ਨਹੀਂ ਭੇਜਿਆ ਜਾਣਾ। ਜਦੋਂ ਹੁਣ ਮਸ਼ੀਨਾਂ ਖੜ ਗਈਆਂ ਘਰੇ, ਤੁਸੀਂ ਆਪੋ ਆਪਦੀਆਂ ਨੰਬਰ ਮੁਤਾਬਕ ਆਪਦਾ ਨੰਬਰ ਲਵਾ ਲਿਓ, ਫਿਰ ਤੁਹਾਡੀ ਮਸ਼ੀਨ ਰਿਪੇਅਰ ਜ਼ਰੂਰ ਹੋ ਜੂਗੀ। ਮੌਕੇ ਤੇ ਨਹੀਂ, ਫਿਰ ਮੌਕੇ ਤੇ ਤਾਂ ਤੁਹਾਨੂੰ ਪਤਾ ਆਪਦੀਆਂ ਮਸ਼ੀਨਾਂ ਵੀ ਰਿਪੇਅਰ ਕਰਨੀਆਂ ਹੁੰਦੀਆਂ ਨੇ, ਹਨਾ।
ਹਾਂਜੀ ਹਾਂ।
ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਓ। ਨੰਨੂ ਦਾ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਚੁਰਾਨਵੇਂ ਜ਼ੀਰੋ ਜ਼ੀਰੋ ਛੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ।